ਤੇਲ ਕਿੰਨਾ ਪਾਵਾਂ ਬਾਈ?
ਲਓ ਜੀ, ਬਰਗਰ ਬਣ ਰਿਹਾ ਤੇ ਦੇਖੋ ਜੀ, ਬਾਹਰ ਟਿੱਕੀਆਂ ਬਣ ਰਹੀਆਂ ਨੇ ਤੇ ਹਜੇ ਬਣੂਗਾ ਬਰਗਰ, ਫਿਰ ਤੁਹਾਨੂੰ ਦਿਖਾਵਾਂਗੇ ਬਰਗਰ। ਠੀਕ ਹੈ, ਕੰਮ ਕਰ ਲਓ ਬਈ। ਲਓ ਜੀ, ਦੇਖੋ ਜੀ, ਦੇਖੋ ਜੀ, ਕਿੰਨੇ ਬੰਦੇ ਲੱਗੇ ਹੋਏ ਨੇ। ਆਹ ਦੇਖ ਲਓ, ਹੋਰ ਬੰਦੇ ਆਇਓ, ਹੋਰ ਆਇਓ, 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 ਆਇਓ।
ਮਿੱਤਰੋ, ਅੱਜ ਤੁਹਾਡਾ ਛੋਟਾ ਭਾਈ ਬਣਾ ਰਿਹਾ ਬਰਗਰ।
ਆਇਓ, ਆਇਓ, ਸਾਰੇ ਆ ਦੇਖੋ, ਸਾਰੇ ਲੱਗੇ ਪਏ ਆ। ਦੇਖੋ ਦੋਸਤੋ, ਸਾਡੀ ਰਸੋਈ ਵੱਡੀ ਆ, ਤਾਂ ਕਰਕੇ ਸਾਡਾ ਸਾਰਾ ਟੱਬਰ ਆਇਆ।
बड़े तक सारे हैं।
ਸਾਰੇ ਛੋਟੇ ਤੋਂ ਲੈ ਕੇ ਬੜੇ ਤੱਕ। ਆਹ ਦੇਖੋ, ਓਏ ਮਯੰਕ ਨਾਣੇ।
ਹੋਮਮੇਡ ਬਰਗਰ।
ਲਓ ਜੀ, ਲਓ, ਮਯੰਕ ਨਾਣਾ ਹੀ ਬਣਾ ਰਿਹਾ।
टेस्टी खाने की चीज बन रही है।
ਅੱਛਾ ਜੀ।
ਮੇਡ ਬਰਗਰ।
ਹੋਮਮੇਡ ਬਰਗਰ ਬਣ ਰਹੇ ਨੇ ਦੋਸਤੋ। ਲਓ ਜੀ ਮਿੱਤਰੋ, ਅੱਜ ਬਹੁਤ ਦਿਨਾਂ ਬਾਅਦ ਅਸੀਂ ਵਲੌਗ ਬਣਾਉਣ ਲੱਗੇ ਹਾਂ। ਤੇ ਲਓ ਜੀ, ਸਾਰਿਆਂ ਦੇ ਤੁਹਾਨੂੰ ਇੱਕ ਵਾਰ ਉਹ ਕਰਵਾ ਦਿੰਦਾ, ਕੀ ਕਹਿੰਦੇ ਹੁੰਦੇ ਨੇ,
ਇੰਟਰੋਡਕਸ਼ਨ।
ਹਾਂ, ਲਓ ਜੀ ਦੋਸਤੋ, ਪਹਿਲਾਂ ਦੇਖੋ ਜੀ, ਆ ਨੈਂਸੀ ਰਾਣੀ।
I am
Nancy ਰਾਣੀ, ਮੈਂ ਕਦੇ ਭੁੱਲ ਗਿਆ। ਕੋਕੋ, ਠੀਕ ਆ, ਆ ਕੋਕੋ ਦੇ ਬੱਚੇ। ਲਓ ਜੀ।
ਲਓ ਜੀ, ਮੈਂ ਤੁਹਾਡਾ ਸਾਰਿਆਂ ਦਾ ਛੋਟਾ ਰਾਣਾ।
ਲਓ ਜੀ ਦੋਸਤੋ, ਤੇ ਛੁੱਟੀਆਂ ਪਈਆਂ ਹੋਈਆਂ ਨੇ, ਤੁਹਾਨੂੰ ਪਤਾ ਹੈ ਨਵੇਂ ਸਾਲ ਦੀਆਂ ਛੁੱਟੀਆਂ ਨੇ। ਅੱਜ 3 ਤਰੀਕ ਆ ਲੱਗਦਾ ਮੈਨੂੰ, ਤੇ ਅੱਜ ਸ਼ਾਮ ਨੂੰ ਵਲੌਗ ਬਣ ਰਿਹਾ, ਸ਼ਾਮ ਦਾ ਵਲੌਗ ਆ। 4 ਤਰੀਕ ਹੋ ਗਿਆ, 4 ਤਰੀਕ। ਦੇਖੋ ਜੀ, ਅੱਧੇ ਬੰਦੇ ਆ ਦੇਖੋ ਸਾਡੇ ਉਰੇ ਬੈਠੇ ਨੇ। ਤੇ ਲਓ ਜੀ ਮਿੱਤਰੋ, ਕੋਈ ਗੱਲ ਨਹੀਂ, ਅੱਧੇ ਸਾਡੇ, ਅੱਧੇ ਇੱਧਰ ਬੈਠੇ ਨੇ। ਦੇਖੋ ਦੋਸਤੋ, ਅੱਧੇ ਇੱਧਰ ਬੈਠੇ ਨੇ। ਤੇ ਲਓ ਜੀ, ਆ ਉਰੇ।
ਰਾਮ ਰਾਮ ਭਾਈਓ।
ਲਓ ਜੀ, ਹੋਰ ਸਾਡੇ ਸਾਰੇ ਉਰੇ ਨੇ ਤੇ ਮੈਂ ਤੁਹਾਨੂੰ ਦਿਖਾ ਦੇਣਾ ਕਿਵੇਂ ਸਾਡੇ ਬਰਗਰ ਬਣਨਗੇ। ਕੁਛ ਬਰਗਰ ਸਾਡੇ ਨਾ ਲਮਕੇ ਵੀ ਹੋਏ ਨੇ। ਆ ਦੇਖੋ ਦੋਸਤੋ ਬਰਗਰ। ਤੇ ਚਲੋ ਜੀ, ਆਹ ਦੇਖੋ ਜੀ, ਪਹਿਲਾ ਰੈਸਪੀ ਹੈਗੀ ਆ ਟਿੱਕੀ, ਜੋ ਕਿ ਇਹਦੇ ਵਿੱਚ ਸਵੀਟ ਕੋਰਨ ਤੇ ਮਿਰਚਾਂ ਹਰੀਆਂ ਤੇ ਧਨੀਆ ਤੇ ਆਲੂ ਤੇ ਨਾਲੇ ਮਿਰਚਾਂ, ਨਾਲੇ ਸਾਰਾ ਕੁਛ ਆ ਵਿੱਚ ਇਹਦੇ। ਠੀਕ ਆ ਦੋਸਤੋ, ਤੇ ਬਣਨ ਲੱਗ ਰਿਹਾ ਇਹ ਬਰਗਰ। ਆ ਤੇਲ ਗਰਮ, ਤੇਲ ਗਰਮ ਹੋ ਰਿਹਾ ਏ।
काटने हैं गोल गोल। टुकड़ों में।
ਲਓ ਜੀ ਦੋਸਤੋ, ਮਿਲਦੇ ਆ। ਲਓ ਜੀ ਦੋਸਤੋ, ਲਓ ਜੀ।
दूसरे वाले लगते हैं।
ਲਓ ਜੀ, ਦੇਖੋ ਜੀ, ਗੋਲ ਗੋਲ ਕੱਟਣੇ ਨੇ। ਲੈ ਕੇ ਆਇਆ ਮੈਂ ਪੋਹਾ ਵੀ ਲੈ ਕੇ ਆਇਆ ਏ ਤੇ ਸੇਮੀਆਂ ਕੱਲ੍ਹ ਨੂੰ ਬਣਨੀਆਂ ਦੋਸਤੋ, ਸੇਮੀਆਂ। ਠੀਕ ਆ, ਤੁਹਾਨੂੰ ਮੈਂ ਘਰ ਦੇ ਅੰਦਰ ਹੀ ਵਲੌਗ ਬਣਾ ਕੇ ਦਿਖਾਇਆ ਕਰਾਂਗੇ ਅਸੀਂ, ਬਸ ਜਿੰਨਾ ਕੁ ਹੋਇਆ ਕਰੂਗਾ, ਜੋ ਵੀ ਹੋਇਆ ਕਰੂਗਾ ਸਾਡੇ ਪਰਿਵਾਰ ਦਾ, ਤੇ ਲੜਾਈ ਝਗੜਾ ਵੀ, ਤੇ ਖਾਣਾ ਪੀਣਾ ਵੀ, ਤੇ ਜੋ ਵੀ ਕੰਮ ਕਾਰ ਆ ਸਾਰਾ ਮੈਂ ਤੁਹਾਨੂੰ ਆਪਣੇ ਵਲੌਗ 'ਚ। ਦੇਖੋ ਜੀ, ਲਓ ਜੀ, ਲਓ ਜੀ, ਲੜਦੇ ਨੇ, ਦੇਖੋ, ਆਹ ਦੇਖੋ, ਲਓ ਜੀ, ਲੜ ਰਹੇ ਨੇ, ਲੜ ਰਹੇ ਨੇ, ਦੇਖੋ।
ਲਓ ਜੀ, ਦੇਖੋ ਜੀ, ਲੜਨ ਲੱਗੇ ਹੋਏ ਨੇ, ਲੜਨ। ਆਹ ਦੇਖੋ ਜੀ, ਇਹਨਾਂ ਨੂੰ ਕੁਛ ਨਹੀਂ ਕਰਨਾ ਆਉਂਦਾ, ਇਹਨਾਂ ਨੂੰ ਕੁਛ ਵੀ ਨਹੀਂ ਕਰਨਾ ਆਉਂਦਾ, ਨਾ ਪੜ੍ਹਨਾ ਆਉਂਦਾ, ਨਾ ਕਰਨਾ ਆਉਂਦਾ ਕੁਛ। ਦੇਖੋ ਦੋਸਤੋ, ਇਹ ਸਭ ਮਾਤਾ ਦੇ ਮਾਲ ਨੇ, ਮਾਤਾ ਇਹਨਾਂ ਦੀ ਆਹ ਏ।
पिता का कोई लेगा देगा नहीं इसमें।
ਲਓ ਜੀ ਦੋਸਤੋ, ਠੀਕ ਆ ਦੋਸਤੋ, ਜਿਹੜਾ ਸਾਡਾ ਕੰਮ ਆ ਅਸੀਂ ਆਪ ਕਰ ਲੈਂਦੇ ਆ, ਅਸੀਂ ਕਿਸੇ ਦੇ ਸਹਾਰੇ ਛੱਡਦੇ ਨਹੀਂ ਹੈਗੇ। ਸਾਨੂੰ ਪਤਾ ਦੂਜੇ ਨੇ ਕਰਨਾ ਨਹੀਂ ਹੈਗਾ। ਠੀਕ ਆ ਦੋਸਤੋ, ਚਲੋ ਜੀ, ਬਣ ਜਾਣ ਦਿਓ, ਹਜੇ ਤਿਆਰ ਬਰ ਤਿਆਰ ਆ, ਤੇਲ ਗਰਮ ਆ, ਮੈਂ ਤੁਹਾਨੂੰ ਸਾਰਾ ਕੁਝ ਦਿਖਾਊਂਗਾ, ਸਾਡੇ ਨਾਲ ਬਣੇ ਰਹੋ। ਲਓ ਜੀ, ਇਹਨੇ ਤਿਆਰ ਬਰ ਤਿਆਰ ਕਰ ਲਈਆਂ ਟਿੱਕੀਆਂ। 20 ਬਰਗਰ ਨੇ, 20 ਬਰਗਰ ਹੈ, 20 ਟਿੱਕੀਆਂ। ਕਿੰਨੀਆਂ ਬਣਾਉਣੀਆਂ ਪੈਣਗੀਆਂ? 40?
20।
ਨਾਲੇ ਕਹਿੰਦੇ ਡਬਲ ਟਿੱਕੀ ਪਾਣੀ ਆ।
चलो, डबल पा देंगे।
ਲਓ ਜੀ ਦੋਸਤੋ, 40, ਘੱਟੋ ਘੱਟ 40 ਟਿੱਕੀਆਂ, 20 ਬਰਗਰ, ਬੱਲੇ ਬੱਲੇ ਹੋ ਜਾਏਗੀ। देखो दोस्तों, इसे भी उठा देते हैं। उठ जाओ भाई, ਬਰਗਰ ਬਣ ਰਹੇ ਨੇ। ਲਓ ਜੀ ਦੋਸਤੋ, ਬਣ ਰਹੇ ਨੇ ਬਰਗਰ, ਤੇਲ ਹੋ ਰਿਹਾ ਗਰਮਾ ਗਰਮ। ਤੇ ਆ ਦੇਖੋ, ਸਾਰਾ ਸਮਾਨ ਹੈ ਜੋ ਵੀ ਹੈ। ਦੇਖੋ ਦੋਸਤੋ, ਬਰਗਰ ਬਣਨਗੇ ਘੈਂਟ, ਤੁਹਾਨੂੰ ਦਿਖਾਊਂਗਾ ਮੈਂ ਕਿੱਦਾਂ ਦੇ ਬਰਗਰ ਬਣਦੇ ਨੇ। ਠੀਕ ਆ ਦੋਸਤੋ, ਸਾਡੇ ਨਾਲ ਬਣੇ ਰਹੋ। ਟਿੱਕੀ ਵੀ ਤੁਹਾਨੂੰ ਮੈਂ ਕਰੰਚੀ ਕਰੰਚੀ ਟਿੱਕੀਆਂ ਦਿਖਾਊਂਗਾ ਤੁਹਾਨੂੰ ਬਣੀਆਂ ਹੋਈਆਂ। ਲਓ ਜੀ ਦੋਸਤੋ, ਟਿੱਕੀਆਂ ਬਣਨੀਆਂ ਤਿਆਰ ਬਰ ਤਿਆਰ ਹੋ ਗਈਆਂ ਨੇ। ਲਓ ਜੀ ਦੇਖੋ, ਟਿੱਕੀਆਂ ਬਣ ਰਹੀਆਂ ਨੇ ਦੋਸਤੋ, ਜੋ ਕਿ ਆਹ ਲਓ ਜੀ, ਟਿੱਕੀਆਂ ਦੇਖੋ ਤੁਸੀਂ।
अब दिख तो रही नहीं।
ਦਿਖ ਨਹੀਂ ਰਹੀਆਂ ਟਿੱਕੀਆਂ। ਲਓ ਜੀ ਦੇਖੋ ਜੀ, ਇਹ ਹੈਗਾ ਇਹ ਬ੍ਰੈਡ ਕ੍ਰੰਬ, ਇਹ ਬ੍ਰੈਡ ਕ੍ਰੰਬ ਆ ਤੇ ਇਹ ਹੈਗਾ ਇਹ ਮੈਦਾ, ਜੋ ਕਿ ਇਹਦੇ ਚ ਪਾ ਕੇ, ਆ ਲਓ ਜੀ, ਇਹ ਹੈਗੀਆਂ ਟਿੱਕੀਆਂ। ਲਓ ਜੀ ਦੋਸਤੋ, ਆਏ ਹਾਏ ਹਾਏ ਹਾਏ, ਟਿੱਕੀਆਂ ਦੇਖੋ ਦੋਸਤੋ ਤੁਸੀਂ, ਟਿੱਕੀਆਂ ਜਦ ਬਣਨੀਆਂ ਨਾ, ਆਹਾ ਹਾ, ਮਜ਼ਾ ਆ ਜਾਊਗਾ ਦੋਸਤੋ, ਮਜ਼ਾ। ਇਹਦੇ ਚ ਉਹਦਾ ਗੇਰ ਲੈ ਧਨੀਆ ਥੋੜ੍ਹਾ ਜਿਹਾ। ਖੁਸ਼ਬੂ ਆਏ, ਬਾਅਦ ਚ ਕਿਵੇਂ ਗਿਰੂਗਾ? ਮੈਂ ਤਾਂ ਇਹ ਨਹੀਂ ਸਮਝਦਾ, ਬਾਅਦ ਚ ਕਿਵੇਂ ਗਿਰੂਗਾ?
ਹਰਾ?
ਹਰਾ ਧਨੀਆ। ਦੂਜਾ ਧਨੀਆ ਤਾਂ ਗਿਰੇ ਹੀ ਆ, ਹਰਾ ਧਨੀਆ ਬਾਹਰ ਗਿਰ ਜੇ। ਓਏ ਹੋਏ, ਲਓ ਜੀ ਦੇਖੋ ਜੀ, ਮਿਆਂਗਨ ਵਾਲੇ ਨੂੰ। ਰਾਧੇ ਰਾਧੇ ਕਰੋ, ਰਾਧੇ ਰਾਧੇ, ਰਾਧੇ ਰਾਧੇ ਕਰੋ, ਰਾਧੇ ਰਾਧੇ ਮਿਆਂਗਨ ਵਾਲੇ, ਰਾਧੇ ਰਾਧੇ ਕਰੋ। ਲਓ ਜੀ, ਇਹ ਰਾਧੇ ਰਾਧੇ ਕਰੂਗਾ ਬਰਗਰ ਖਾ ਕੇ। ਠੀਕ ਆ ਦੋਸਤੋ, ਟਿੱਕੀਆਂ ਬਣ ਰਹੀਆਂ ਨੇ, ਮੈਂ ਤੁਹਾਨੂੰ ਦਿਖਾ ਦੇਣਾ, ਤੁਸੀਂ ਵੀ ਟਿਕ ਜਾਓ। ਲਓ ਜੀ ਦੋਸਤੋ, ਅਸੀਂ ਬੰਦੇ ਵਧਾਤੇ ਨੇ ਕਿਉਂਕਿ ਕੰਮ ਸਾਡਾ ਜ਼ਿਆਦਾ ਏ ਤੇ ਕੰਮ ਲੇਟ ਨਾ ਹੋ ਜਾਏ। ਅਸੀਂ ਵੀਡੀਓ ਵੀ ਬਣਾਉਣੀਆਂ ਹੁੰਦੀਆਂ ਨੇ, ਖਾਣ ਵਾਲੀਆਂ ਵੀ ਬਣਾਉਣੀਆਂ ਹੁੰਦੀਆਂ ਨੇ, ਬੋਟਲ ਵਾਲੀਆਂ ਵੀ ਬਣਾਉਣੀਆਂ ਹੁੰਦੀਆਂ ਨੇ, ਤੇ ਤਾਂ ਕਰਕੇ ਅਸੀਂ ਨੇ ਬੰਦੇ ਸਾਰੇ ਲਾ ਲਏ ਕੰਮ ਤੇ। ਲਓ ਜੀ ਦੇਖੋ।
मैं काम कर रही हूँ।
ਲਓ ਜੀ ਦੇਖੋ ਜੀ, ਇਹਦੇ ਮਿਊਨਿਸ ਆ, ਇਹਨੂੰ ਕਹਿੰਦੇ ਨੇ ਵਾਈਟ ਕਰੀਮ ਮਿਊਨਿਸ ਔਰ ਬਰਗਰ ਸੌਸ। ਤੇ ਲਓ ਜੀ, ਟਿੱਕੀ ਬਣ ਕੇ ਤਿਆਰ ਬਰ ਤਿਆਰ ਹੋ ਗਈ ਹੈ। ਦੇਖੋ ਦੋਸਤੋ, ਵਾਓ, ਟਿੱਕੀ ਦੇਖੋ ਕਿੱਡੀ ਵੱਡੀ, ਐਡੀ ਵੱਡੀ ਟਿੱਕੀ ਆ, ਬਰਗਰ ਤੋਂ ਵੱਡੀ ਟਿੱਕੀ ਆ ਦੋਸਤੋ ਸਾਡੀ। ਤੇ ਇੱਧਰ ਟਮਾਟਰ ਚੀਰੇ ਜਾ ਰਹੇ ਨੇ ਤੇ ਆਪਣਾ ਖੀਰੇ ਚੀਰੇ ਜਾ ਰਹੇ ਨੇ।
मैं सिखा रही हूँ, हाँ, ठीक है।
ਲਓ ਜੀ ਦੋਸਤੋ, ਠੀਕ ਹੈ, ਇੱਧਰ ਵਾਈਟ ਕਰੀਮ ਨਿਕਲ ਰਹੀ ਆ ਤੇ ਵਾਈਟ ਸੌਸ। ਤੇ ਚਲੋ ਬਣ ਜਾਣਗੇ, ਟਿੱਕੀਆਂ ਬਣ ਗਈਆਂ ਤੇ ਜੋ ਵੀ ਬਣੂਗਾ ਮੈਂ ਤੁਹਾਨੂੰ ਸਾਰਾ ਕੁਝ। ਲਓ ਜੀ ਦੇਖੋ ਦੋਸਤੋ, ਟਿੱਕੀਆਂ, ਚਾਰ ਟਿੱਕੀਆਂ ਬਣ ਗਈਆਂ।
ਲਓ ਜੀ, ਚਾਰ ਟਿੱਕੀਆਂ, ਬੱਲੇ ਬੱਲੇ।
ਟਿੱਕੀਆਂ ਤਿਆਰ ਹੋ
ਚਾਰ ਟਿੱਕੀਆਂ ਤਿਆਰ ਆ, 5 ਮਿੰਟਾਂ 'ਚ ਬਰਗਰ ਹੀ ਬਰਗਰ। ਠੀਕ ਆ ਦੋਸਤੋ, ਬਰਗਰ ਤੁਹਾਨੂੰ ਮੈਂ ਦਿਖਾ ਦਿੰਦਾ, ਆਹ ਪਏ ਨੇ ਬਰਗਰ। ਲਓ ਜੀ, ਬਰਗਰ ਆ ਤੁਹਾਨੂੰ ਸਾਰਾ ਕੁਝ ਦਿਖਾਈ ਦਿੱਤਾ ਮੈਨੇ। ਤੇ ਆਹ ਟਮਾਟਰ ਆ, ਖੀਰੇ ਆ, ਪੋਹਾ। ਤੇ ਲਓ ਜੀ ਦੋਸਤੋ, ਮਿਲਦੇ ਆ ਫਿਰ, ਸਾਡੇ ਨਾਲ ਬਣੇ ਰਹੋ, ਠੀਕ ਆ ਮਿੱਤਰੋ। ਹੈਲੋ ਦੋਸਤੋ, ਲਓ ਜੀ, ਸਾਡੀਆਂ ਟਿੱਕੀਆਂ ਹੀ ਟਿੱਕੀਆਂ ਬਣ ਬਣ ਤਿਆਰ ਹੋ ਰਹੀਆਂ ਨੇ। ਬਰਗਰ ਦੇਖੋ ਦੋਸਤੋ ਤੇ ਟਿੱਕੀਆਂ ਵੀ ਦੇਖੋ, ਬਹੁਤ ਜ਼ਬਰਦਸਤ ਟਿੱਕੀਆਂ ਬਣ ਰਹੀਆਂ ਨੇ। ਤੇ ਤਵਾ ਰੱਖ ਲਿਆ ਆਪਾਂ ਨੇ, ਬਰਗਰ ਹੁਣ ਆਪਾਂ ਗਰਮ ਕਰਾਂਗੇ ਤੇ ਇਹਦੇ 'ਚ ਸਾਰਾ ਕੁਝ ਮਟੀਰੀਅਲ ਪਾਵਾਂਗੇ ਤੇ ਬਣੂਗਾ ਬਰਗਰ, ਸਪਾਈਸੀ ਬਰਗਰ ਦੋਸਤੋ, ਸਪਾਈਸੀ ਬਰਗਰ। ਬਰਗਰ ਹੀ ਬਰਗਰ ਪਏ ਨੇ ਆਪਣੇ ਲਵੇ। ਅੱਜ ਸਾਰੇ ਬਰਗਰ ਖਾਵਾਂਗੇ, ਅੱਜ ਵੀਡੀਓ ਬਣਾਵਾਂਗੇ ਤੇ ਤੁਹਾਨੂੰ ਵੀ ਖਵਾਵਾਂਗੇ ਦੋਸਤੋ। ਤੇ ਜੋ ਵੀ ਹੋਇਆ ਕਰੂਗਾ, ਅੱਜ ਤੋਂ ਬਾਅਦ ਤੁਹਾਨੂੰ ਬਰਗਰ ਵਲੋਗ ਦਿਖਾਇਆ ਕਰਾਂਗੇ, ਪਰ YouTube ਨੇ ਚਲਾਇਆ ਤਾਂ ਦਿਖਾਇਆ ਕਰਾਂਗੇ, YouTube ਨੇ ਨਹੀਂ ਚਲਾਇਆ ਤਾਂ ਫਿਰ ਆਪਾਂ ਰਾਮ ਰਾਮ ਆ। ਠੀਕ ਆ ਦੋਸਤੋ, ਸਾਡੇ ਨਾਲ ਬਣੇ ਰਹੋ, ਬਰਗਰ ਤੁਹਾਨੂੰ ਜ਼ਰੂਰ ਖਵਾਉਂਗਾ ਮੈਂ, ਐਸੀ ਕੋਈ ਗੱਲ ਨਹੀਂ ਹੈਗੀ। ਠੀਕ ਆ ਦੋਸਤੋ।
ਕਰ ਦੀ।
ਲਓ ਜੀ ਦੋਸਤੋ, ਬਰਗਰ ਬਣ ਕੇ ਤਿਆਰ ਬਰ ਤਿਆਰ ਨੇ। ਦੇਖੋ ਜੀ ਟਿੱਕੀ, ਆਏ ਹਾਏ, ਬਰਗਰ ਸੌਸ ਔਰ ਕੀ ਕਹਿੰਦਾ ਟਮਾਟਰ, ਸਾਰਾ ਕੁਛ ਹੈ। ਦੇਖੋ ਦੋਸਤੋ, ਓਏ ਹੋਏ ਹੋਏ। ਲਓ ਜੀ, ਇੱਧਰ ਆਇਓ, ਇੱਧਰ ਆਇਓ, ਤੁਹਾਨੂੰ ਮੈਂ ਦਿਖਾ ਦੇਣਾ, ਇੱਧਰ ਪੈਕ ਹੋ ਰਹੇ ਨੇ, ਦੇਖੋ। ਆਏ ਹਾਏ ਹਾਏ, ਡਿਲੀਵਰੀ ਹੋ ਰਹੀ ਹੈ ਦੋਸਤੋ। Well done, well done. ਇੱਧਰ ਦੇਖੋ, ਹੁਣ ਮੈਂ ਖਾ ਕੇ ਦਿਖਾਣਾ ਤੁਹਾਨੂੰ ਕਿਹੋ ਜਿਹਾ ਬਣਿਆ ਹੋਇਆ। ਜੰਮੇ ਜੰਮੇ। ਆਏ ਹਾਏ ਹਾਏ, well done, well done. Tasty ਹੈ ਭਾਈ, ਟੇਸਟੀ। ਆਏ ਹਾਏ, ਬਣ ਰਹੇ ਬਰਗਰ ਹੀ ਬਰਗਰ, ਤਿਆਰ ਬਰ ਤਿਆਰ ਹੋ ਰਹੇ ਦੋਸਤੋ ਬਰਗਰ। ਫੁੱਲ ਟੇਸਟੀ ਬਰਗਰ ਬਣ ਰਹੇ ਨੇ, ਬਾਹਲੇ ਟੇਸਟੀ ਨੇ। ਤੁਸੀਂ ਵੀ ਖਾਓ, ਅਸੀਂ ਵੀ ਖਾ ਰਹੇ ਹਾਂ। ਠੀਕ ਹੈ ਦੋਸਤੋ, ਚਲੋ ਜੀ, ਤੁਹਾਨੂੰ ਮੈਂ ਸਾਰੇ ਬਰਗਰ ਜਦ ਬਣ ਜਾਣਗੇ, ਮੈਂ ਤੁਹਾਨੂੰ ਫੇਰ ਦਿਖਾਊਂਗਾ, ਠੀਕ ਹੈ। ਹੈਲੋ ਦੋਸਤੋ, ਲਓ ਜੀ, ਹੁਣ ਬਰਗਰ ਹੀ ਬਰਗਰ ਬਣ ਰਹੇ ਨੇ। ਦੇਖੋ ਦੋਸਤੋ, ਸਾਰੇ ਕਿਤੇ ਬਰਗਰ ਹੀ ਬਰਗਰ ਤੇ ਖਾ ਵੀ ਰਹੇ ਨੇ, ਤੁਹਾਨੂੰ ਮੈਂ ਦਿਖਾ ਦਿੰਦਾ ਹਾਂ। ਲਓ ਜੀ, ਸਾਰੇ ਲੱਗੇ ਪਏ ਨੇ ਖਾਣ ਵਾਸਤੇ। ਲਓ ਜੀ, ਖਾਓ ਪੀਓ ਐਸ਼ ਕਰੋ ਮਿੱਤਰੋ। ਪਰ ਬਰਗਰ ਗਰਗਰ ਕਰਿਆ ਸੀ, ਬਰਗਰ ਬਹੁਤ ਮਿਰਚੀ ਨੇ। ਟੇਸਟੀ ਹੈ, ਟੇਸਟੀ। ਚਲੋ ਦੋਸਤੋ, ਟੇਸਟੀ ਆ ਬਰਗਰ। ਲਓ ਜੀ, ਬਣ ਰਹੇ ਨੇ, ਅਸੀਂ ਖਾ ਰਹੇ ਹਾਂ ਤੇ ਵੀਡੀਓ ਬਣਾਵਾਂਗੇ ਤੇ ਟਿੱਕੀਆਂ ਹੀ ਬਣ ਰਹੀਆਂ ਨੇ। ਦੇਖੋ ਦੋਸਤੋ, ਐ ਬਰਗਰ ਬਣਦਾ, ਦੇਖੋ। ਓਏ ਹੋਏ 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 ਹੋਏ, ਬਰਗਰ ਬਹੁਤ ਟੇਸਟੀ ਬਰਗਰ ਆ ਦੋਸਤੋ, ਮੂੰਹ 'ਚ ਪਾਣੀ ਆ ਰਿਹਾ ਏ। ਚਲੋ ਦੋਸਤੋ, ਮਿਲਦੇ ਆ ਫਿਰ ਥੋੜ੍ਹੀ ਦੇਰ, ਸਾਡੇ ਨਾਲ ਬਣੇ ਰਹੋ, ਜਿਵੇਂ ਮਰਜ਼ੀ ਆ, ਮੈਂ ਤੁਹਾਨੂੰ ਸਾਰੇ ਦਿਖਾਵਾਂਗੇ। ਬਰਗਰ ਹਜੇ ਬਹੁਤ ਪਏ ਨੇ ਸਾਡੇ ਲਵੇ, ਬਰਗਰ ਹੀ ਬਰਗਰ ਪਏ ਨੇ। ਤੇ ਮਿਲਦੇ ਆ, ਠੀਕ ਆ, ਬਰਗਰ ਤਿਆਰ ਬਰ ਤਿਆਰ ਹੋ ਜਾਣ ਦੋ, ਫਿਰ ਤੁਹਾਨੂੰ ਮੈਂ ਸਾਰੇ ਬਰਗਰ। ਹੈਲੋ ਦੋਸਤੋ, ਲਓ ਜੀ, ਬਰਗਰ ਸਾਡੇ ਰੈਡੀ ਸ਼ੈਡੀ ਹੋ ਗਏ ਆ। ਦੇਖੋ ਜੀ, ਸਾਰਾ ਚੁੱਲ੍ਹੇ ਦਾ ਕੰਮ ਹੋ ਗਿਆ ਹੈ ਤੇ ਬਰਗਰ ਮੈਂ ਤੁਹਾਨੂੰ ਦਿਖਾ ਦਿੰਦਾ ਹੈ। ਟੇਸਟੀ ਟੇਸਟੀ ਬਰਗਰ, ਸਾਰਿਆਂ ਨਾਲੋਂ ਟੇਸਟੀ ਬਰਗਰ। ਲਓ ਜੀ ਦੋਸਤੋ, ਬਰਗਰ ਹੀ ਬਰਗਰ।
ਲਓ ਜੀ, ਬਰਗਰ ਨੇ ਬਰਗਰ ਦੋਸਤੋ, ਬਹੁਤ ਹੀ ਜ਼ਬਰਦਸਤ ਬਰਗਰ ਬਣੇ ਨੇ ਤੇ ਓਕੇ ਦੀ ਰਿਪੋਰਟ ਹੈ। ਤੇ ਇੱਧਰ ਤਾਂ ਸਾਰੇ ਮਯੰਕ ਰਾਣੇ ਨੂੰ ਲੈ ਕੇ ਬੈਠੇ ਨੇ, ਤਾਂ ਕਰਕੇ ਕਿਉਂਕਿ ਅਸੀਂ ਵੀਡੀਓ ਬਣਾਉਣੀ ਹੈ ਇੱਧਰ। ਤੇ ਰੀਤ ਰਾਣੀ ਬਰਗਰ ਖਾ ਕੇ ਹੁਣ ਆਊਗੀ, ਫਿਰ ਅਸੀਂ ਵੀਡੀਓ ਬਣਾਵਾਂਗੇ। ਠੀਕ ਆ ਦੋਸਤੋ, ਚਲੋ ਜੀ ਦੋਸਤੋ, ਮਿਲਦੇ ਆ ਫਿਰ ਤੁਹਾਨੂੰ, ਠੀਕ ਆ, ਵੀਡੀਓ ਬਣਾ ਕੇ ਤੁਹਾਨੂੰ ਦਿਖਾਵਾਂਗੇ। ਠੀਕ ਆ, ਸਾਡੇ ਨਾਲ ਬਣੇ ਰਹੋ। ਓਕੇ।